ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਅੱਜ ਅਸੀਂ ਜਲੰਧਰ ਤੋਂ ਨਕੋਦਰ ਸ਼ਹਿਰ ਨੂੰ ਜਾ ਰਹੇ ਹਾਂ, ਜਿੱਥੇ ਅਸੀਂ Gurdwara Malri Sahib ਦੇ ਦਰਸ਼ਨ ਕਰਾਂਗੇ। ਇਹ ਸਥਾਨ ਪਿੰਡ ਮਾਲੜੀ ਵਿੱਚ ਸਥਿਤ ਹੈ। ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵਿਆਹ ਲਈ ਪਿੰਡ ਮਊ ਜਾ ਰਹੇ ਸਨ, ਇਹ ਘਟਨਾ ਲਗਭਗ 1589 ਈਸਵੀ ਦੀ ਹੈ। ਉਸ ਸਮੇਂ ਗੁਰੂ ਜੀ ਅੰਮ੍ਰਿਤਸਰ ਲਾਹੌਰ ਤੋਂ ਬਰਾਤ ਲੈ ਕੇ ਰਾਹ ਵਿੱਚ ਪੜਾਅ ਕਰਦੇ ਹੋਏ ਮਊ ਸਾਹਿਬ ਜਾ ਰਹੇ ਸਨ। ਰਸਤੇ ਵਿੱਚ ਉਹਨਾਂ ਇੱਕ ਪੜਾਅ ਪਿੰਡ ਮਾਲੜੀ ਵਿਖੇ ਬਾਬਾ ਮੱਲ ਜੀ ਦੇ ਅਸਥਾਨ ਤੇ ਕੀਤਾ ਸੀ। ਬਾਬਾ ਮੱਲ ਜੀ ਨੇ ਗੁਰੂ ਜੀ ਦੇ ਚਰਨੀਂ ਸੀਸ ਨਿਵਾਇਆ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਹੀ ਆਨੰਦ ਮਹਿਸੂਸ ਕੀਤਾ। ਇਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਬਾਬਾ ਮੱਲ ਜੀ ਤੇ ਹੋਰ ਬਰਾਤੀ ਸੱਜਣਾਂ ਨੇ ਕਥਾ ਕੀਰਤਨ ਕੀਤਾ ਤੇ ਇਲਾਕੇ ਦੀਆਂ ਹੋਰ ਸੰਗਤਾਂ ਵੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਇਕੱਤਰ ਹੋਈਆਂ। ਬਾਬਾ ਮੱਲ ਜੀ ਨੇ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਸੁੰਦਰ ਜੋੜਾ ਗੁਰੂ ਜੀ ਦੇ ਚਰਨਾਂ ਵਿੱਚ ਭੇਟ ਕੀਤਾ, ਜਿੱਥੇ ਉਹਨਾਂ ਨੂੰ ਇਸ ਤਰ੍ਹਾਂ ਕਰਨਾ ਖੁਸ਼ੀ ਹੋਈ। ਨਾਲ ਹੀ ਉਹਨਾਂ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਦਾਤਾਰ ਪਾਤਸ਼ਾਹ ਜੀ, ਮੇਰੇ ਸਰੀਰ ਵਿੱਚ ਦਰਦਾਂ ਦਾ ਰੋਗ ਹੈ, ਜਿਸ ਕਰਕੇ ਮੈਂ ਚੱਲਣ ਫਿਰਨ ਤੋਂ ਅਸਮਰੱਥ ਹਾਂ। ਮੇਰੀ ਬੇਨਤੀ ਪ੍ਰਵਾਨ ਕਰਕੇ ਮੈਨੂੰ ਇਹਨਾਂ ਦਰਦ ਦੇ ਰੋਗਾਂ ਤੋਂ ਦੂਰ ਕਰਕੇ ਮੈਨੂੰ ਕਿਰਤਾਰਥ ਕਰੋ। ਗੁਰੂ ਸਾਹਿਬਾਂ ਨੇ ਵਰਦਾਨ ਦਿੱਤਾ ਨਾਮ ਸਿਮਰਨ ਕਰਨ ਦਾ ਅਤੇ ਇਸ ਸਥਾਨ ਦੀ ਚਰਨ ਧੂੜ ਨੂੰ ਆਪਣੇ ਸਰੀਰ ਤੇ ਮਲਣ ਦਾ। ਇੱਥੇ 5 ਚੌਂਕੀਆਂ ਭਰ ਕੇ ਪੂਰੀ ਸੰਗਤ ਨੂੰ ਦਰਦਾਂ ਦੇ ਰੋਗ ਤੋਂ ਨਿਵਰਤੀ ਮਿਲਣ ਦਾ ਵਰ ਵੀ ਦਿੱਤਾ। ਅਸੀਂ ਪਹੁੰਚ ਗਏ ਹਾਂ ਅਤੇ ਮੇਨ ਰੋਡ ਤੋਂ ਅਸੀਂ ਪਿੰਡ ਮਾਲੜੀ ਵੱਲ ਨੂੰ ਚੱਲ ਪਏ ਹਾਂ। ਇਹ ਹੈ ਪਿੰਡ ਮਾਲੜੀ ਦਾ ਸਾਈਨ ਬੋਰਡ। ਪਿੰਡ ਦੇ ਬਾਹਰ-ਬਾਹਰ ਹੀ ਸਥਿਤ ਹੈ ਗੁਰਦੁਆਰਾ ਸਾਹਿਬ, ਜਿੱਥੇ ਕਦੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਸਨ।
ਇਹ ਹੈ ਗੁਰਦੁਆਰਾ ਸਾਹਿਬ। ਆਓ ਦਰਸ਼ਨ ਕਰੀਏ ਉਸ ਪਵਿੱਤਰ ਸਥਾਨ ਦੇ। ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦੇ ਸਾਰ ਹੀ ਉਹ ਪਵਿੱਤਰ ਰੁੱਖ ਅਤੇ ਧੂੜੀ, ਜਿੱਥੋਂ ਸੰਗਤਾਂ ਆਪਣੇ ਦਰਦਾਂ ਦੀ ਨਿਵਰਤੀ ਲਈ ਧੂੜੀ ਲੈ ਕੇ ਆਪਣੇ ਸਰੀਰਕ ਅੰਗਾਂ ਤੇ ਮਲਦੀਆਂ ਹਨ। ਕਿਹਾ ਜਾਂਦਾ ਹੈ ਕਿ ਪੰਜ ਚੌਂਕੀਆਂ ਭਰਨ ਨਾਲ ਸਰੀਰ ਦੇ ਸਭ ਰੋਗ ਮੁਕਤ ਹੋ ਜਾਂਦੇ ਹਨ। ਸ਼ਨੀਵਾਰ ਦੀ ਸ਼ਾਮ ਨੂੰ ਇੱਥੇ ਰੁਕ ਕੇ ਸਵੇਰ ਤੱਕ ਇਸ ਗੁਰਦੁਆਰਾ ਸਾਹਿਬ ਵਿੱਚ ਹੀ ਠਹਿਰਿਆ ਜਾਂਦਾ ਹੈ, ਭਾਵ ਚੌਂਕੀ ਭਰੀ ਜਾਂਦੀ ਹੈ। ਇਸ ਤਰ੍ਹਾਂ ਪੰਜ ਚੌਂਕੀਆਂ ਭਰਨ ਦੀ ਪ੍ਰਥਾ ਹੈ। ਪਰੰਤੂ ਜੇਕਰ ਕੋਈ ਸ਼ਰਧਾਲੂ ਦੂਰ ਤੋਂ ਆਉਂਦਾ ਹੈ ਤੇ ਉਸ ਲਈ ਪਹਿਲੀ ਅਤੇ ਆਖਰੀ ਚੌਂਕੀ ਇੱਥੇ ਭਰਨ ਦਾ ਰਿਵਾਜ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਧਨਾਸਰੀ ਮਹਿਲਾ ਚੌਥਾ ਅਧੀਨ ਸ਼ਲੋਕ ਹੈ, ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੇ ਵਸੈ ਕਾਮ ਤਿਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾ ਸਰਬ ਸੁਖ ਪਾਵੈ ਮੇਰੇ ਮਨਾ। ਸਿੱਖ ਸੰਗਤਾਂ ਲਈ ਇਹ ਹੁਕਮ ਹੈ ਕਿ ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਦੇ ਚਰਨ ਪਏ ਹਨ, ਉਹ ਸਾਡੇ ਲਈ ਪੂਜਨੀਕ ਸਥਾਨ ਹਨ। ਆਓ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ ਅਤੇ ਨਾਮ ਸਿਮਰਨ, ਕਿਰਤ ਕਰਨ ਤੇ ਵੰਡ ਛਕਣ ਦੇ ਉਪਦੇਸ਼ ਨੂੰ ਮਨ ਵਿੱਚ ਰੱਖੀਏ। SAFAR-E-HIJRAT ਦੇ ਵਿਊਅਰਸ ਲਈ ਤੰਦਰੁਸਤੀ ਅਤੇ ਲੰਮੀ ਉਮਰ ਦੀ ਕਾਮਨਾ ਕਰਦੇ ਹੋਏ ਅਸੀਂ ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ। ਤਦ ਤੱਕ ਖੁਦਾ ਹਾਫਿਜ਼।